ਸਵਾਗਤ ਹੈ ਜੀ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ ਸਾਰਿਆਂ ਦਾ। ਆਪਾਂ ਖਾਨਪੁਰ ਏਰੀਆ ਸਹੋਲੀ ਦੇ ਵਿੱਚ ਕਣਕ ਦਾ ਸੀਜ਼ਨ ਚੱਲ ਰਿਹਾ, ਬਸ 2-3 ਦਿਨਾਂ ਦਾ ਕੰਮ ਬਾਕੀ ਆ, ਬਾਕੀ ਕੰਮ ਨਿਬੜ ਗਿਆ। 2-3 ਦਿਨਾਂ ਦੇ ਵਿੱਚ ਕੰਮ ਸਮਾਪਤ ਹੋ ਜਾਣਾ। ਅੱਜ ਆਪਣੀ ਮਸ਼ੀਨ ਤੁਹਾਨੂੰ ਦਿਸਦੀ ਹੋਊਗੀ, ਦੂਰ ਚਲੀ ਗਈ, ਸਾਹਮਣੇ ਹੀ ਚੱਲਦੀ ਹੈ, ਕੋਈ ਜ਼ਿਆਦਾ ਦੂਰ ਨਹੀਂ ਆਪਣੇ ਡੇਰੇ ਦੇ। ਡਰਾਈਵਰ ਵੀਰਾਂ ਬਾਰੇ ਆਪਾਂ ਵੀ ਆਪਣੇ ਬਿੱਟੂ ਗੋਬਿੰਦਗੜ੍ਹ ਵਾਲੇ ਨੂੰ ਮੈਸੇਜ ਕੀਤਾ ਸੀ ਵੀ ਗਲਤੀ ਡਰਾਈਵਰ ਦੀ ਆ, ਬਾਕੀ ਜਿੰਨਾ ਚਿਰ ਬੰਦਾ ਕੋਲੇ ਨਹੀਂ ਕੀ ਕਹਿ ਸਕਦੇ ਹਾਂ। ਪਰ ਜਿਸ ਹਿਸਾਬ ਨਾਲ ਉਹਨਾਂ ਨੇ ਵੀਡੀਓ ਪਾਈ ਸੀ, ਕੋਲੇ ਉਹ ਵੀ ਖੜ੍ਹਾ ਸੀ ਬੰਦਾ ਵੀ, ਆ ਵਿੱਚ ਦੀ ਲੜ ਕੇ ਇਹਨਾਂ ਨੇ ਤੇ ਸੀਜ਼ਨ ਖਰਾਬ ਕਰਕੇ ਚੱਲੇ ਆ। ਚਲੋ ਗਲਤ ਗੱਲ ਆ। ਪਿਛਲੀ ਵਾਰ ਝੋਨੇ ਦੇ ਵਿੱਚ ਆਪਣੇ ਨਾਲ ਵੀ ਰਾਤ ਨੂੰ ਚੰਗੇ ਭਲੇ ਸੁੱਤੇ, ਮੈਂ ਘਰੇ ਜਾ ਕੇ ਪੈ ਗਿਆ ਤੇ ਤੁਹਾਨੂੰ ਆਪਾਂ ਅਗਲੀਆਂ ਵੀਡੀਓ 'ਚ ਵੀ ਦੱਸਿਆ ਸੀਗਾ, ਤੇ ਰਾਤ ਨੂੰ ਹੀ ਭੱਜ ਗਏ। ਬੰਦੇ ਨਾਲ ਕੋਈ ਗੱਲਬਾਤ ਕਰਕੇ ਤਾਂ ਜਾਣਾ ਚਾਹੀਦਾ, ਗੱਲਬਾਤ ਕੀਤਿਆਂ ਹਰ ਇੱਕ ਮਸਲੇ ਦਾ ਹੱਲ ਹੋ ਜਾਂਦਾ, ਪਰ ਉਹ ਬੰਦਿਆਂ ਨੇ ਕੋਈ ਗੱਲਬਾਤ ਨਹੀਂ ਕੀਤੀ। ਦੋ ਬੰਦੇ 12 ਦੇ ਵਿੱਚ ਸੋਇਆਬੀਨ ਵੱਢਦੇ ਸੀ ਤੇ ਇੱਕ ਬੰਦਾ ਉਹਨਾਂ ਚੋਂ ਆਪਣੇ ਕੋਲੇ ਹੀ ਸੀਗਾ, ਕੋਟੇ ਪਾਟਨ ਝੋਨਾ ਵੱਢਦਾ। ਫਿਰ ਟ੍ਰੇਨ 'ਚ ਜਾ ਕੇ ਆਪਾਂ ਨੂੰ ਫੋਨ 'ਤੇ ਕਹਿੰਦੇ ਵੀ ਰਹੇ, ਜਿੱਥੋਂ ਮਰਜ਼ੀ ਲਵਾ ਲਾ ਸੀਜ਼ਨ, ਅਸੀਂ ਤਾਂ ਲਾਉਣਾ ਨਹੀਂ। ਚਲੋ ਠੀਕ ਆ। ਅੱਜ ਕੱਲ੍ਹ ਜੀ ਜ਼ਮਾਨਾ ਸੋਸ਼ਲ ਮੀਡੀਆ ਦਾ। ਆਪਣਾ 60,000 ਰੁਪਈਆ ਲੈ ਕੇ ਭੱਜੇ ਸੀ ਉਹ ਬੰਦੇ। ਬਾਕੀ ਆਮ ਪਾਰਟੀ ਨੇ ਸਰਪੰਚ ਵੀ ਇਹੋ ਜਿਹੇ ਬਣਾਏ ਆ ਵੀ ਜਿਹੜੇ ਗੱਲਬਾਤ ਨਹੀਂ ਸੁਣਦੇ। ਤੇ ਗੱਲਬਾਤ ਕੀਤੀ ਉਹਨਾਂ ਨਾਲ ਸਰਪੰਚਾਂ ਨਾਲ, ਉਹ ਕਹਿੰਦੇ ਬਾਈ ਥਾਣੇ ਦਰਖਾਸਤ ਦੇ ਦੇ, ਪਿੰਡ 'ਚ ਬੰਦੇ ਸੂਤ ਨਹੀਂ ਆਉਂਦੇ। ਪਰ ਸਰਪੰਚ ਆਪਾਂ ਕਿਸ ਗੱਲ ਨੂੰ ਬਣਾਉਂਦੇ ਹਾਂ ਜੇ ਕੋਈ ਮਸਲਾ ਹੀ ਨਹੀਂ ਹੱਲ ਕਰਨਾ ਤਾਂ? ਗੱਲ ਉੱਥੇ ਆ ਜਾਂਦੀ ਹੈ ਵੀ ਜਿਹੋ ਜਿਹੇ ਇਹਨਾਂ ਨੇ MLA ਬਣਾ ਲਏ ਆਪਦੇ, ਉਹੋ ਜਿਹੇ ਇਹਨਾਂ ਨੇ ਸਰਪੰਚ ਚੁਣੇ ਆ ਪਿੰਡਾਂ ਦੇ ਵਿੱਚ। ਨਾ ਕੋਈ ਗੱਲ ਸੁਣਦੇ ਆ, ਨਾ ਗਿਣਦੇ ਆ। ਬਹੁਤ ਗਲਤ ਕੰਮ ਹੋਏ ਪਏ ਆ। ਅੱਗੇ ਪਿੰਡਾਂ ਦੇ ਵਿੱਚ ਸਰਪੰਚ ਹੁੰਦੇ ਸੀ, ਜੇ ਕਿਸੇ ਨਾਲ ਕੋਈ ਬੰਦਾ ਭੱਜਦਾ ਸੀ ਤਾਂ ਉਹਦਾ ਮਸਲਾ ਹੱਲ ਕਰਾਉਂਦੇ ਸੀ ਜਾਂ ਪੈਸੇ ਵਾਪਸ ਕਰਾਉਂਦੇ ਸੀ ਜਾਂ ਉਹ ਤੋਂ ਉਹਨੂੰ ਕੰਮ ਦੇ ਉੱਤੇ ਘੱਲਦੇ ਸੀਗੇ ਵੀ ਆਪਦਾ ਭਾਈ ਕੰਮ 'ਤੇ ਜਾ। ਪਰ ਇਹ ਬੰਦੇ ਤਾਂ ਹੁਣ ਜਿਹੜੇ ਸਰਪੰਚ ਵੀ ਬਣੇ ਆ, ਬਸ ਇਹੀ ਕਹਿ ਦਿੰਦੇ, ਯਾਰ ਬਾਈ ਸਾਡੇ ਵੱਸੋਂ ਬਾਹਰ ਆ, ਤੁਸੀਂ ਥਾਣੇ ਚਲੇ ਜਾਓ।
ਪਰ ਹੱਕ ਬਣਦਾ ਵੀ ਇੱਕ ਵਾਰਾਂ ਸੱਦ ਕੇ ਆਹਮੋ ਸਾਹਮਣੇ ਬਹਾ ਕੇ ਗੱਲ ਕੀਤੀ ਜਾਵੇ। ਜੇ ਆਪਾਂ ਗਲਤ, ਮਾਲਕ ਗਲਤ ਆ ਤਾਂ ਮਾਲਕ ਨੂੰ ਕਿਹਾ ਜਾਵੇ, ਜੇ ਡਰਾਈਵਰ ਬੰਦੇ ਗਲਤ ਤਾਂ ਉਹਨਾਂ ਨੂੰ ਕਿਹਾ ਜਾਵੇ। ਇਹ ਤਾਂ ਕੋਈ ਹੱਲ ਨਹੀਂ ਵੀ ਥਾਣੇ ਵਾਲੇ ਵੀ ਕਿਹੜਾ ਪੈਸੇ ਦਵਾਉਂਦੇ, ਉਦੋਂ ਜ਼ਿਆਦਾ ਉੱਤੇ ਲੱਗਣ ਦਾ ਗੱਲ ਹੋ ਜਾਂਦੀ ਆ। ਕੰਮ ਕੁੱਲ ਮਿਲਾ ਕੇ ਹੋਇਆ ਪਿਆ ਜੀ ਖਰਾਬ। ਜੇ ਆਪਾਂ ਉਹਨਾਂ ਨੂੰ ਜਾ ਕੇ ਘਰੇ ਹਮਕੋ ਤੁਮਕੋ ਕਰਦੇ ਹਾਂ, ਅੱਜ ਕੱਲ੍ਹ ਵੀਡੀਓ ਬਣਾ ਕੇ ਪਾ ਦਿੰਦੇ ਵੀ ਇਹ ਸਾਡੇ ਨਾਲ ਬੰਦੇ ਧੱਕਾ ਕਰਦੇ ਆ। ਦੱਸੋ ਜੀ, ਇਹਦੇ ਵਿੱਚ ਧੱਕੇ ਵਾਲੀ ਕਿਹੜੀ ਗੱਲ ਆ? ਤੁਸੀਂ ਅਗਲੇ ਦਾ ਸੀਜ਼ਨ ਖਰਾਬ ਕਰਕੇ ਕਹੇ ਹੋ, ਕੋਈ ਧੱਕਾ ਨਹੀਂ ਸੀ? ਕੋਈ ਮਸ਼ੀਨਾਂ ਵਾਲੇ ਵੀ ਐਡੇ ਸ਼ਾਹੂਕਾਰ ਤਾਂ ਹੈ ਨਹੀਂ। ਠੀਕ ਹੈ, ਜਦੋਂ ਸੀਜ਼ਨ ਛੱਡ ਕੇ ਚਲੇ ਗਏ, ਮੇਰਾ ਸੱਟ ਵੱਜੀ ਆ ਅਤੇ ਮੈਂ ਆਪ 2 ਦਿਨ ਮਸ਼ੀਨ ਚਲਾਈ। ਚਲੋ ਮਸਲਾ ਹੱਲ ਹੋ ਜਾਂਦਾ, ਪਰ ਪੈਸੇ ਤਾਂ ਨਵੇਂ ਸਿਰਿਓਂ ਫੇਰ ਦੁਬਾਰਾ ਦੇਣੇ ਪੈ ਗਏ। ਜਿਹੜੀ ਬੱਚਤ ਸੀ ਉਹ ਡਰਾਈਵਰਾਂ 'ਚ ਨਿਕਲ ਗਈ। ਬਾਹਰ ਧੱਕੇ ਖਾਣ ਦਾ ਵੀ ਕੀ ਫਾਇਦਾ। ਪਰ ਆਪਾਂ ਤਾਂ ਇਹੀ ਸਰਪੰਚਾਂ ਨੂੰ ਵੀ, ਜਿਹੜੇ ਪੰਜਾਬ ਦੇ ਵਿੱਚ ਆਮ ਪਾਰਟੀ ਨੇ ਚੁਣੇ ਹੋਏ ਆ, ਇਹੀ ਕਹਾਂਗੇ ਵੀ ਮਸਲੇ ਹੱਲ ਕਰਵਾਇਆ ਕਰੋ। ਜਿਹੜਾ ਗਲਤ ਆ ਉਹਨੂੰ ਗਲਤ ਕਹੋ। ਇਹ ਨਹੀਂ ਆਪਾਂ ਕਹਿੰਦੇ ਵੀ ਤੁਸੀਂ ਡਰਾਈਵਰਾਂ ਨੂੰ ਹੀ ਗਲਤ ਕਹੋ। ਜੇ ओ शंभू, घर को जा रहे हो? गए तो गोली ले आना। ਜਿਹੜੇ ਵੀ ਬੰਦਿਆਂ ਨੂੰ ਤੁਹਾਨੂੰ ਗਲਤ ਲੱਗਦੇ ਆ, ਗਲਤ ਜ਼ਰੂਰ ਕਰੋ, ਗਲਤ ਨੂੰ ਗਲਤ, ਸਹੀ ਨੂੰ ਸਹੀ ਕਹੋ। ਉਦੋਂ ਪਿਛਲੀ ਵਾਰ ਮੋਰਾਂ ਵਾਲੇ ਦੇ ਬੰਦੇ ਸੀ, ਉਹ ਭੱਜ ਗਏ ਸੀ ਆਪਣੇ ਨੂੰ। ਮੈਂ ਤਾਂ ਕਈ ਵਾਰ ਇਹ ਵੀ ਸੋਚਦਾ ਹੁੰਦਾ ਵੀ ਪਤਾ ਨਹੀਂ ਆਪਣੇ 'ਚ ਕੀ ਕਮੀ ਆ, ਹੋ ਸਕਦਾ ਵੀ ਆਪਣੇ 'ਚ ਕਮੀ ਬੰਦੇ ਭੱਜਦੇ, ਪਰ ਜਦੋਂ ਹੁਣ ਵੀਡੀਓ ਵੇਖੀ ਦੀਆਂ ਵੀ ਸਾਰਿਆਂ ਦੇ ਹੀ ਬੰਦੇ ਭੱਜਦੇ, ਬੰਦੇ ਇੱਕ ਮਾਲਕ ਮਾੜਾ, ਮੈਂ ਮਾੜਾ ਹੋ ਸਕਦਾ, ਸਾਰੀ ਦੁਨੀਆ ਤਾਂ ਮਾੜੀ ਨਹੀਂ ਜਿਨ੍ਹਾਂ ਦੇ ਬੰਦੇ ਭੱਜ ਜਾਂਦੇ ਆ। ਬਸ ਇਹਨਾਂ ਨੇ ਕੰਮ ਹੀ ਇਹ ਫੜ ਲਿਆ ਵੀ ਇੱਥੋਂ ਪੈਸੇ ਲਵੋ, ਉੱਥੇ ਸੀਜ਼ਨ ਲਾ ਦਿਓ, ਉੱਥੋਂ ਪੈਸੇ ਫੜੋ, ਦੂਜੇ ਨਾਲ ਚਲੇ ਜਾਓ। ਜ਼ਿਆਦਾਤਰ ਇਹੀ ਕੰਮ ਆਪਣੇ ਬੰਦੇ ਕਰਾ ਰਹੇ ਆ, ਪਰ ਮਜਬੂਰੀ ਆ ਆਪਣੇ ਬੰਦਿਆਂ ਦੀ ਵੀ, ਉਹਨਾਂ ਨੂੰ ਤਾਂ ਸੀਜ਼ਨ ਲਵਾਉਣਾ ਹੁੰਦਾ, ਪਰ ਇਹਨਾਂ ਨੇ ਸੀਜ਼ਨ ਕਿਸੇ ਨਾਲ ਨਹੀਂ ਲਾਉਣਾ ਹੁੰਦਾ ਸਿਰੇ। ਆਪਾਂ ਵੀਡੀਓ ਦੇ ਵਿੱਚ ਜ਼ਿਕਰ ਕਰਦੇ ਹਾਂ, ਬੜੇ ਮਾੜੇ ਬੰਦੇ ਆ ਗੁਰਪ੍ਰੀਤ ਬਘੇਲਾ, ਲਾਡੀ ਖਖਰਾਣਾ ਤੇ ਕਾਲਾ ਸੋਸਨ। ਇਹਨਾਂ ਨੂੰ ਮਸ਼ੀਨ 'ਤੇ ਨਾ ਰੱਖੋ। ਮਿੱਠੀਆਂ ਮਿੱਠੀਆਂ ਮਾਰ ਕੇ ਗੱਲਾਂ ਪੈਸੇ ਲੈ ਜਾਂਦੇ ਆ, ਬਾਅਦ 'ਚ ਗੱਲ ਨਹੀਂ ਸੁਣਦੇ। ਤੇ ਕੱਲ੍ਹ ਇੱਕ ਇੰਸਟਾਗ੍ਰਾਮ 'ਤੇ ਦੋ ਬੰਦੇ ਆਵੇ ਦੀ ਗੱਲਾਂ ਕਰਦੇ ਸੀ, ਇੱਕ ਅੰਮ੍ਰਿਤਧਾਰੀ ਸੀਗਾ ਤੇ ਇੱਕ ਮੁੰਡਾ ਮੋਨਾ ਸੀਗਾ ਫੋਰਮੈਨ। ਕਹਿੰਦਾ ਯਾਰ ਆਪਾਂ ਤਾਂ ਇੱਥੇ ਐਵੇਂ ਲੋਕਲ ਲੱਗੇ ਰਹਿੰਦੇ ਹਾਂ, ਪੈਸੇ ਬਹੁਤ ਬਣਦੇ ਆ ਕਰਨਾਟਕਾ ਦੇ ਵਿੱਚ। 70-70 ਕਰਕੇ ਕਹਿੰਦਾ ਜਾਈਦਾ, 15-15 ਹਜ਼ਾਰ ਰੁਪਈਏ ਦੇ ਨਾਲ ਹੈਲਪਰ ਲੈ ਜਾਈਦੇ ਆ, ਦਿਨੇ ਦਿਨੇ ਮਸ਼ੀਨ ਚੱਲਦੀ ਆ। ਤੇ ਪੈਸੇ ਚੰਗੇ ਬਣਦੇ ਆ, ਵੀ ਲੋਕਲ ਸੀਜ਼ਨ ਨਾ ਲਾਇਆ ਕਰੋ। ਠੀਕ ਆ ਜੀ, ਬਣਦੇ ਹੋਣਗੇ, ਪਰ ਇਹਨਾਂ ਨੂੰ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਬਾਹਰ ਜੇ ਨਿੱਕੀ ਜਿਹੀ ਵੀ ਗਲਤੀ ਕਰ ਲਈ ਨਾ, ਤੇ ਫਿਰ ਖਬਰਾਂ ਹੀ ਲੱਗਦੀਆਂ ਵੀ ਫਲਾਨੇ ਥਾਂ ਫਲਾਨਾ ਵੱਢਤਾ। ਪੰਜਾਬੀ ਬੰਦੇ ਨਹੀਂ ਬਾਂਹ ਫੜਨੀ ਹੁੰਦੀ ਤੁਹਾਡੀ। ਤੇ ਇੱਕ ਹੋਰ ਗੱਲ ਕਹਿੰਦੇ ਸੀਗੇ ਵੀ ਜਿਹੜਾ ਬੰਦਾ ਸ਼ਰਾਬ ਨਹੀਂ ਪੀਂਦਾ, ਉਹਨੂੰ 200 ਰੁਪਈਆ ਵੈਸੇ ਵੀ ਦਿੰਦੇ ਆ, 200 ਰੁਪਈਆ ਸ਼ਰਾਬ ਵਾਸਤੇ ਦਿੰਦੇ ਆ ਰੋਜ਼ਾਨਾ। ਤੇ ਅੰਮ੍ਰਿਤਧਾਰੀ ਬੰਦਾ ਅੱਗੋਂ ਇਹ ਕਹਿ ਰਿਹਾ, ਯਾਰ ਮੈਂ ਤਾਂ ਕੁਛ ਖਾਂਦਾ ਪੀਂਦਾ ਨਹੀਂ, ਫਿਰ ਪੈਸੇ ਮੈਨੂੰ। ਵੀ ਕਮਲਿਆ ਬੰਦਿਆ, ਤੂੰ ਰੇਟ ਹੀ 1000 1200 ਵੱਧ ਕਰ ਲਾ ਉਹਨਾਂ ਨੂੰ, ਤੂੰ ਸ਼ਰਾਬ ਦਾ ਕਹਿ ਕੇ ਪੈਸੇ ਲੈਂਦਾ ਚੰਗਾ ਨਹੀਂ ਲੱਗਦਾ। ਫਿਰ ਬਾਕੀ ਇੰਸਟਾ 'ਤੇ ਤੁਸੀਂ ਗੱਲਾਂ ਕਰੀਆਂ, ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਤੁਹਾਨੂੰ ਦੇਖਿਆ ਹੋਊਗਾ। ਨਾ ਸਿੱਖੀ ਨੂੰ ਰੋਲੋ ਮੇਰੇ ਵੀਰ, ਨਹੀਂ ਨਿਭਦੀ ਤਾਂ ਛੱਡ ਦਿਓ, ਪਰ ਇਹੋ ਜਿਹੇ ਕੰਮ ਨਾ ਕਰੋ। ਚਲੋ ਠੀਕ ਆ ਜੀ, ਵਲੌਗ ਫਿਰ ਬਾਹਲਾ ਲੰਮਾ ਹੋ ਜਾਣਾ। ਤੁਹਾਡੇ ਨਾਲ ਗੱਲਾਂ ਬਾਤਾਂ ਇੰਨੀਆਂ ਹੀ ਸੀ ਆਪਣੀਆਂ। ਤੇ ਕਿ ਆਪਾਂ ਸਾਰਾ ਸਟਾਫ ਪਿੰਡੋਂ ਹੀ ਰੱਖਿਆ। ਠੀਕ ਆ, ਮੁੰਡੇ ਤੁਰੇ ਆਉਂਦੇ ਆ, ਪੁਰਾਣੇ ਮੁੰਡੇ ਆਪਣੇ ਨਾਲ, ਇੱਕ ਮੁੰਡਾ ਹੀ ਨਵਾਂ, ਉਹ ਵੀ ਪਿੰਡੋਂ ਆ। ਚਲੋ ਵਧੀਆ ਸੀਜ਼ਨ ਲਾਈ ਜਾਂਦੇ ਆ। ਮਸ਼ੀਨ ਆਪਾਂ ਤੁਹਾਨੂੰ ਕਰਾ ਦਿੰਨੇ ਚੈੱਕ, ਉਹ ਫੇਰ ਦੂਰ ਚਲੀ ਗਈ ਗੱਲਾਂ ਗੱਲਾਂ ਦੇ ਵਿੱਚ। ਤੇ ਚਲੋ ਠੀਕ ਆ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ, ਕਮੈਂਟ ਤੇ ਲਾਈਕ ਕਰੋ। ਧੰਨਵਾਦ ਜੀ।